ਅਮਰੀਕਾ ਦੇ ਵਿੱਚ ਜੇ ਦੇਖਿਆ ਜਾਵੇ ਤੇ ਅਮਰੀਕਾ ਦੇ Gurdwara ਸਾਹਿਬ ਦੇ ਵਿੱਚ ਇੱਕ ਫੇਕ ਨਿਊਜ਼ ਜਿਹੜੀ ਹੈ ਉਹ ਜਿਹੜੀ ਨਸ਼ਰ ਕੀਤੀ ਗਈ ਕਿ Gurdwara ਸਾਹਿਬ ਦੇ ਵਿੱਚ ਜਿਹੜੀ ਹੈ ਉਹ ਛਾਪੇਮਾਰੀ ਹੋਈ ਹੈ। ਸੋ ਕੀ ਮਾਇਨੇ ਸਮਝਦੇ ਹੋ ਕਿ ਆਖਿਰ ਕਿਉਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਗਲਤ ਪ੍ਰੋਪੇਗੈਂਡਾ ਕੀਤਾ ਜਾਂਦਾ ਹੈ, ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦਾ ਇਹ ਜਿਹੜਾ ਹੈ ਇਹਨਾਂ ਨੇ ਪ੍ਰੋਪੇਗੈਂਡਾ ਇਹ ਚਲਾਇਆ ਹੋਇਆ, ਕੀ ਸਮਝਦੇ ਹੋ ਕਿ ਕਿਉਂ ਅਜਿਹਾ ਕੀਤਾ ਜਾ ਰਿਹਾ ਹੈ?
ਬਿਨਾਂ ਨਿਊਜ਼ ਕਨਫਰਮ ਕੀਤੇ ਇਹਨੂੰ ਬੜਾ ਜੋਰਾਂ ਸ਼ੋਰਾਂ ਦੇ ਨਾਲ ਉਹਨਾਂ ਨੇ ਚਲਾਇਆ ਕਿ ਨਿਊਯਾਰਕ ਦੇ ਨਿਊ ਜਰਸੀ ਦੇ ਜਿਹੜੇ Gurdwara ਸਾਹਿਬਾਨ ਨੇ ਉੱਥੇ ਇੱਕ ਵੱਡੀ ਪੱਧਰ ਤੇ ਛਾਪੇਮਾਰੀ ਹੋਈ ਹੈ ਜੀ, ਤੇ ਉੱਥੇ ਬਹੁਤ ਸਾਰੇ ਜਿਹੜੇ ਇਲੀਗਲ ਲੋਕ ਨੇ ਉਹ ਜਿਹੜੇ ਨੇ ਫੜੇ ਗਏ ਨੇ। ਯੂ ਐਸ ਹੋਮਲੈਂਡ ਸਿਕਿਉਰਿਟੀ ਨੇ ਛਾਪੇਮਾਰੀ ਕੀਤੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਵੱਡੇ ਵੱਡੇ ਹੈਡਲਾਈਨਸ ਲਾ ਕੇ, ਔਰ ਇਸ ਤੋਂ ਪਹਿਲਾਂ ਵੀ ਜਿਹੜਾ ਰੀਸੈਂਟਲੀ ਇੱਧਰ ਹੋ ਚੁੱਕਿਆ ਹੈਗਾ ਕਿ ਬਹੁਤ ਸਾਰੇ ਜਿਹੜੇ ਭਾਰਤੀ ਮੀਡੀਆ ਅਦਾਰੇ ਜਿਹੜੇ ਹੈਗੇ ਨੇ ਇਹ ਕਰ ਚੁੱਕੇ ਹੈਗੇ ਨੇ।
ਹੂੰ
ਹੁਣ ਤੁਸੀਂ ਇਹ ਦੇਖੋ ਕਿ ਕਿਤੇ ਵੀ ਇਹਦੀ ਜਾਂਚ ਨਹੀਂ ਕੀਤੀ ਜਾਂਦੀ ਜਦੋਂ ਇਦਾਂ ਦੀ ਕੋਈ ਖਬਰ ਆਉਂਦੀ ਹੈ।
ਖਬਰ ਆਉਂਦੀ ਹੈ,
ਇੱਕ ਮੀਡੀਆ ਕਰਦਾ, ਨਾਲ ਦੀ ਨਾਲ ਹੀ ਦੂਜਾ ਚੱਕ ਕੇ ਉਸ ਨੂੰ ਕਾਪੀ ਪੇਸਟ ਕਰ ਦਿੰਦਾ।
ਹਾਂ, ਕਰ ਲੈਂਦੇ। ਹੂੰ
ਈਵਨ ਕਿ ਪਿੱਛੇ ਜੇ ਇੱਕ ਜਿਹੜਾ YouTube ਦੇ ਨਿੱਜੀ ਕਿਸੇ ਚੈਨਲ ਦੇ ਉੱਤੇ ਇਹ ਵੀ ਖਬਰਾਂ ਆਈਆਂ ਸੀ ਕਿ ਜਿਹੜਾ ਉੱਥੇ ਨਿਖਿਲ ਗੁਪਤਾ ਫੜਿਆ ਹੋਇਆ, ਕਹਿੰਦੇ ਜੀ ਇੰਨੇ ਦਿਨਾਂ ਤੋਂ ਜਿਹੜੇ ਭਾਰਤ ਦੇ ਹੈਗੇ ਨੇ ਉੱਥੇ ਬੈਠੇ ਹੋਏ ਨੇ, ਤੇ ਉਹ ਉੱਥੋਂ ਕਹਿੰਦੇ ਕਿ ਉਹਨੂੰ ਲੈ ਗਏ ਹੋਏ ਨੇ। ਉਹਨਾਂ ਦੀ ਡੋਨਲਡ trump ਦੀ ਸਰਕਾਰ ਆਉਣ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਸਹਿਮਤੀ ਬਣ ਗਈ ਹੈ ਤੇ ਐਸ ਜੈਸ਼ੰਕਰ ਉਹਨੂੰ ਵੀ ਉੱਥੋਂ ਛੁਡਾ ਕੇ ਲੈ ਗਏ ਨੇ।
ਅੱਛਾ, ਹੂੰ ਚਲਾ ਗਿਆ।
ਦੂਜਾ ਜਿਹੜੀ ਉਹਨਾਂ ਦੀ ਲੋਕਲ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਲੋਕਲ ਉੱਥੋਂ ਦੀ ਜਨਤਾ ਹੈਗੀ ਹੈ, ਉਹਨੂੰ ਵੀ ਜਿਹੜਾ ਕਿਤੇ ਨਾ ਕਿਤੇ ਭਰਮਾਉਣ ਦੇ ਲਈ ਕਿ ਹਾਂਜੀ ਵੀ ਸਿੱਖਾਂ ਦੇ ਨਾਲ ਬਹੁਤ ਮਾੜਾ ਹੋਇਆ ਜਾਂ ਭਾਰਤ ਦੇ ਪ੍ਰਧਾਨ ਮੰਤਰੀ ਨੇ ਫੋਨ ਤੇ ਗੱਲਬਾਤ ਜਿਹੜੀ ਕਰ ਲਈ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਬੜੀ ਸਿੱਖਾਂ ਤੇ ਛਾਪੇਮਾਰੀ ਹੋ ਰਹੀ ਹੈ।
ਜ਼ਰੂਰ। ਹੂੰ ਕਰਤੇ। ਹੂੰ ਹੂੰ
ਅਮਰੀਕਾ ਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਨੇ, ਜਿਸ ਦੇ ਵਿੱਚ ਸਿੱਖ ਅਮਰੀਕਨ ਲੀਗਲ ਡਿਫੈਂਸ ਜਾਂ ਸਿੱਖ ਯੂਥ ਅਲਾਇੰਸ ਜਾਂ ਹੋਰ ਵੀ ਜਿਹੜੇ Gurdwara ਸਾਹਿਬਾਨ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਨਾਲ ਜਿਹੜੇ ਸਾਡੇ ਸਹਿਯੋਗੀਆਂ ਦੀ ਗੱਲਬਾਤ ਵੀ ਹੋਈ ਹੈ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਛਾਪੇਮਾਰੀ ਜਿਹੜੀ ਜਾਂ ਇਸ ਤਰ੍ਹਾਂ ਦੀ ਕੋਈ ਨਹੀਂ ਹੋਈ ਹੈਗੀ।
ਹੂੰ ਮਨ ਹੋਈ। ਹੂੰ ਹੂੰ
ਬਾਕੀ ਉਹ ਕਹਿੰਦੇ ਕਿ ਇਹ ਨਹੀਂ ਹੈਗਾ ਵੀ ਇੱਥੇ ਤਾਂ Gurdwara ਸਾਹਿਬ ਹੈ, ਗੁਰੂ ਦਾ ਘਰ ਹੈ, ਇੱਥੇ ਹੁਣ ਪਾਸਪੋਰਟ ਕਿਸੇ ਦਾ ਦੇਖ ਕੇ ਤਾਂ ਉਹਦੀ ਐਂਟਰੀ ਨਹੀਂ ਹੋਏਗੀ।
ਹੂੰ ਹੋਏਗੀ। ਹੂੰ ਕਿਤੇ ਨਹੀਂ ਹੁੰਦਾ।
ਇੱਦਾਂ ਦੇ ਮੇਰਾ ਖਿਆਲ ਕਿਤੇ ਵੀ ਨਹੀਂ ਹੁੰਦਾ ਹੋਣਾ। ਹੁਣ ਉੱਥੇ ਚਰਚਿਸ ਦੇ ਵਿੱਚ ਕਿਹੜਾ ਇੱਦਾਂ ਹੁੰਦਾ ਹੋਣਾ ਹੈ।
ਹੂੰ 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 ਹੂੰ
ਬਾਕੀ ਜਿਹੜੀ ਹੈ ਇੱਕ ਹਊਆ ਜਿਹਾ ਬਣਾ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈ, ਜਿਹੜੇ ਇਲੀਗਲ ਜਿਹੜੇ ਸਭ ਤੋਂ ਜ਼ਿਆਦਾ ਉੱਥੇ ਹੈਗੇ ਨੇ ਉਹ ਮੈਕਸੀਕਨਸ ਜਿਹੜੇ ਉੱਧਰ ਦੇ ਹੈਗੇ ਨੇ।
ਹੂੰ
ਜਿਹੜੇ ਪੰਜਾਬ ਵਾਲੇ ਨੇ ਉਹਨਾਂ ਦੀ ਕੋਈ ਗਿਣਤੀ ਬਹੁਤਾਤ ਯੂ ਐਸ ਦੇ ਵਿੱਚ ਇਸ ਤਰੀਕੇ ਦੀ ਗਿਣਤੀ ਨਹੀਂ ਹੈਗੀ।
ਹੂੰ ਨਹੀਂ ਹੈਗੀ।
ਤੇ ਦੂਜੇ ਬੰਨੇ ਜਿਹੜਾ ਸੀ ਇੱਕ ਜਿਹੜਾ ਬੱਚੇ ਪੈਦਾ ਹੋਣ ਦਾ ਸੀਗਾ ਕਿ ਜਦੋਂ ਕੋਈ ਬੇਬੀ ਬੋਰਨ ਹੁੰਦਾ ਹੈਗਾ ਹੈ ਉਹਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ ਸੀ, ਉਹ ਡੋਨਲਡ trump ਹੋਣਾ ਨੇ ਪਾਸੇ ਕੀਤਾ ਸੀ, ਪਰ ਉੱਤੇ ਵੀ ਜਿਹੜਾ ਹਾਲ ਦੀ ਘੜੀ ਕੋਰਟ ਨੇ ਜਿਹੜੀ ਹੈ ਉੱਤੇ ਰੋਕ ਜਿਹੜੀ ਹੈ ਉਹ ਲਗਾ ਦਿੱਤੀ ਹੈ ਕਿ ਇਹ ਹਿਊਮਨ ਰਾਈਟਸ ਦੇ ਐਂਗਲ ਤੋਂ ਇਹ ਚੀਜ਼ ਜਿਹੜੀ ਫਿੱਟ ਨਹੀਂ ਬਹਿੰਦੀ ਹੈਗੀ।
ਸਿਟੀਜ਼ਨਸ਼ਿਪ। ਹੂੰ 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 ਸੁਪਰੀਮ ਕੋਰਟ ਨੇ ਹੂੰ ਹੂੰ ਲਗਾ ਦਿੱਤੀ ਬੈਠ। ਸੋ ਜਿਸ ਤਰੀਕੇ ਅਸੀਂ ਗੱਲ ਕਰ ਲਈਏ, ਖਾਸ ਕਰਕੇ ਅਸੀਂ ਪਹਿਲਾਂ ਵੀ ਦੱਸਿਆ ਕਿ ਕਿਸ ਤਰੀਕੇ ਦੇ ਨਾਲ, ਹਾਲਾਂਕਿ ਇਕੱਲੇ ਭਾਰਤ ਦੇ ਵਿੱਚ ਨਹੀਂ, ਸੰਸਾਰ ਭਰ ਦੇ ਵਿੱਚ ਹਨਾ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਉਹ ਸਿੱਖਾਂ ਦੇ ਅਗੇਂਸਟ ਜਿਹੜੀਆਂ ਉਹ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ ਹੂੰ
ਬੀਤੇ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਜੇ ਦੇਖਿਆ ਜਾਵੇ ਤੇ ਅਮਰੀਕਾ ਦੇ Gurdwara ਸਾਹਿਬ ਦੇ ਵਿੱਚ ਇੱਕ ਫੇਕ ਨਿਊਜ਼ ਜਿਹੜੀ ਹੈ ਉਹ ਜਿਹੜੀ ਨਸ਼ਰ ਕੀਤੀ ਗਈ ਕਿ Gurdwara ਸਾਹਿਬ ਦੇ ਵਿੱਚ ਜਿਹੜੀ ਹੈ ਉਹ ਛਾਪੇਮਾਰੀ ਹੋਈ ਹੈ। ਸੋ ਕੀ ਮਾਇਨੇ ਸਮਝਦੇ ਹੋ ਕਿ ਆਖਿਰ ਕਿਉਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਉਹ ਗਲਤ ਪ੍ਰੋਪੇਗੈਂਡਾ ਕੀਤਾ ਜਾਂਦਾ ਹੈ, ਸਿੱਖਾਂ ਦੀ ਛਵੀ ਨੂੰ ਖਰਾਬ ਕਰਨ ਦਾ ਇਹ ਜਿਹੜਾ ਹੈ ਇਹਨਾਂ ਨੇ ਪ੍ਰੋਪੇਗੈਂਡਾ ਇਹ ਚਲਾਇਆ ਹੋਇਆ, ਕੀ ਸਮਝਦੇ ਹੋ ਕਿ ਕਿਉਂ ਅਜਿਹਾ ਕੀਤਾ ਜਾ ਰਿਹਾ ਹੈ?
ਹਾਂ ਬਿਲਕੁਲ, ਜਿਵੇਂ ਤੁਸੀਂ ਦੇਖਿਆ ਕਿ ਅਮਰੀਕਾ ਦੇ ਬਹੁਤ ਸਾਰੇ ਜਿਹੜੇ ਗੁਰਦੁਆਰੇ ਹੈਗੇ ਨੇ, ਖਾਸ ਕਰਕੇ ਡੋਨਲਡ ਟਰੰਪ ਦੇ ਨਾਲ ਜੋੜ ਕੇ, ਔਰ ਭਾਰਤੀ ਮੀਡੀਆ ਦੇ ਈਵਨ ਕਿ ਵੱਡੇ ਅਦਾਰਿਆਂ ਨੇ ਬਿਨਾਂ ਨਿਊਜ਼ ਕਨਫਰਮ ਕੀਤੇ ਇਹਨੂੰ ਬੜਾ ਜੋਰਾਂ ਸ਼ੋਰਾਂ ਦੇ ਨਾਲ ਉਹਨਾਂ ਨੇ ਚਲਾਇਆ ਕਿ ਨਿਊਯਾਰਕ ਦੇ ਨਿਊ ਜਰਸੀ ਦੇ ਜਿਹੜੇ Gurdwara ਸਾਹਿਬਾਨ ਨੇ ਉੱਥੇ ਇੱਕ ਵੱਡੀ ਪੱਧਰ ਤੇ ਛਾਪੇਮਾਰੀ ਹੋਈ ਹੈ ਜੀ, ਤੇ ਉੱਥੇ ਬਹੁਤ ਸਾਰੇ ਜਿਹੜੇ ਇਲੀਗਲ ਲੋਕ ਨੇ ਉਹ ਜਿਹੜੇ ਨੇ ਫੜੇ ਗਏ ਨੇ। ਯੂ ਐਸ ਹੋਮਲੈਂਡ ਸਿਕਿਉਰਿਟੀ ਨੇ ਛਾਪੇਮਾਰੀ ਕੀਤੀ ਹੈ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਵੱਡੇ ਵੱਡੇ ਹੈਡਲਾਈਨਸ ਲਾ ਕੇ, ਔਰ ਇਸ ਤੋਂ ਪਹਿਲਾਂ ਵੀ ਜਿਹੜਾ ਰੀਸੈਂਟਲੀ ਇੱਧਰ ਹੋ ਚੁੱਕਿਆ ਹੈਗਾ ਕਿ ਬਹੁਤ ਸਾਰੇ ਜਿਹੜੇ ਭਾਰਤੀ ਮੀਡੀਆ ਅਦਾਰੇ ਜਿਹੜੇ ਹੈਗੇ ਨੇ ਇਹ ਕਰ ਚੁੱਕੇ ਹੈਗੇ ਨੇ। ਹੁਣ ਤੁਸੀਂ ਇਹ ਦੇਖੋ ਕਿ ਕਿਤੇ ਵੀ ਇਹਦੀ ਜਾਂਚ ਨਹੀਂ ਕੀਤੀ ਜਾਂਦੀ ਜਦੋਂ ਇਦਾਂ ਦੀ ਕੋਈ ਖਬਰ ਆਉਂਦੀ ਹੈ।
ਖਬਰ ਆਉਂਦੀ ਹੈ, ਹਾਂ,
ਇੱਕ ਮੀਡੀਆ ਕਰਦਾ, ਨਾਲ ਦੀ ਨਾਲ ਹੀ ਦੂਜਾ ਚੱਕ ਕੇ ਉਸ ਨੂੰ ਕਾਪੀ ਪੇਸਟ ਕਰ ਦਿੰਦਾ।
ਕਰ ਦਿੰਦਾ। ਹੂੰ
ਈਵਨ ਕਿ ਪਿੱਛੇ ਜੇ ਇੱਕ ਜਿਹੜਾ YouTube ਦੇ ਨਿੱਜੀ ਕਿਸੇ ਚੈਨਲ ਦੇ ਉੱਤੇ ਇਹ ਵੀ ਖਬਰਾਂ ਆਈਆਂ ਸੀ ਕਿ ਜਿਹੜਾ ਉੱਥੇ ਨਿਖਿਲ ਗੁਪਤਾ ਫੜਿਆ ਹੋਇਆ, ਕਹਿੰਦੇ ਜੀ ਇੰਨੇ ਦਿਨਾਂ ਤੋਂ ਜਿਹੜੇ ਭਾਰਤ ਦੇ ਹੈਗੇ ਨੇ ਉੱਥੇ ਬੈਠੇ ਹੋਏ ਨੇ, ਤੇ ਉਹ ਉੱਥੋਂ ਕਹਿੰਦੇ ਕਿ ਉਹਨੂੰ ਲੈ ਗਏ ਹੋਏ ਨੇ। ਉਹਨਾਂ ਦੀ ਡੋਨਲਡ ਟਰੰਪ ਦੀ ਸਰਕਾਰ ਆਉਣ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਸਹਿਮਤੀ ਬਣ ਗਈ ਹੈ, ਤੇ ਐਸ ਜੈਸ਼ੰਕਰ ਉਹਨੂੰ ਵੀ ਉੱਥੋਂ ਛੁਡਾ ਕੇ ਲੈ ਗਏ ਨੇ।
ਅੱਛਾ, ਛਡਾ ਗਏ ਨੇ। ਹੂੰ
ਮਤਲਬ ਕੋਈ ਉਹਦੀ ਇਨਵੈਸਟੀਗੇਸ਼ਨ ਨਹੀਂ ਹੁੰਦੀ। ਦੂਜਾ ਤੁਸੀਂ ਕਹਿ ਰਹੇ ਹੋ ਕਿ ਕਿਉਂ ਇਸ ਤਰ੍ਹਾਂ, ਹੁਣ ਭਾਰਤੀ ਮੀਡੀਆ ਤੋਂ ਅਸੀਂ ਹੋਰ ਕੀ ਐਕਸਪੈਕਟ ਕਰ ਵੀ ਕੀ ਸਕਦੇ ਹਾਂ ਕਿ ਉਹਨਾਂ ਨੇ ਤੇ ਹਮੇਸ਼ਾ ਹੀ ਘੱਟ ਗਿਣਤੀਆਂ ਦੇ ਖਿਲਾਫ ਹੀ ਕਰਨਾ ਹੁੰਦਾ। ਚਾਹੇ ਆਪਾਂ ਦੇਖਿਆ ਕਿ ਜਦੋਂ ਕੋਵਿਡ ਦਾ ਟਾਈਮ ਚੱਲਦਾ ਸੀ, ਤੁਹਾਨੂੰ ਯਾਦ ਹੋਵੇਗਾ ਕਿ ਕਿਵੇਂ ਨੰਦੇੜ ਸਾਹਿਬ ਤੋਂ ਕੁਝ ਜਿਹੜੇ ਸ਼ਰਧਾਲੂ ਆ ਰਹੇ ਸੀ ਉਹਨਾਂ ਨੂੰ ਬਲੇਮ ਕੀਤਾ ਗਿਆ, ਜਾਂ ਬਾਕੀ ਮੁਸਲਮ ਜਿਹੜੀ ਘੱਟ ਗਿਣਤੀ ਹੈ ਉਹਨਾਂ ਦੇ ਨਾਲ ਉਹਨਾਂ ਨੂੰ ਬਲੇਮ ਕੀਤਾ ਗਿਆ ਕਿ ਕਿ ਸ਼ਾਇਦ ਪੂਰੇ ਭਾਰਤ ਦੇ ਵਿੱਚ ਇਹਨਾਂ ਹੀ ਦੋ ਕਮਿਊਨਿਟੀਜ਼ ਨੇ ਜਾਂ ਇਹਨਾਂ ਹੀ ਦੋ ਕੌਮਾਂ ਨੇ ਜਿਹੜਾ ਹੈ ਕਿਤੇ ਨਾ ਕਿਤੇ ਕਰੋਨਾ ਫੈਲਾਇਆ ਹੁੰਦਾ।
ਗਿਆ ਬਿਲਕੁਲ ਜੀ। ਸੋ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਜੋ Gurdwara ਸਾਹਿਬ ਦਾ ਵੀ ਇਹ ਜੋ ਮਸਲਾ ਜਿਹੜਾ ਉਹ ਚੱਲ ਰਿਹਾ, ਡੋਨਲਡ ਟਰੰਪ ਦੇ ਨਾਲ ਜੋੜ ਕੇ ਜਿਹੜਾ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਮੈਨੂੰ ਲੱਗਦਾ ਕਿਤੇ ਜਿਹੜਾ ਇਹ ਉਹ ਇਹ ਡਰ ਤਾਂ ਨਹੀਂ ਸ਼ਾਇਦ ਭਾਰਤੀ ਮੀਡੀਆ ਦੇ ਵਿੱਚ ਕਹਿ ਲਈਏ ਜਾਂ ਭਾਰਤੀ ਏਜੰਸੀਆਂ ਦੇ ਵਿੱਚ, ਕਿਉਂਕਿ ਜਿਸ ਤਰੀਕੇ ਨਾਲ ਬੀਤੇ ਦਿਨਾਂ ਦੇ ਵਿੱਚ ਤਸਵੀਰਾਂ ਜਿਹੜੀਆਂ ਗੁਰਪਤਵੰਤ ਸਿੰਘ ਪੰਨੂ ਹੋਣਾਂ ਦੀਆਂ ਜਿਹੜੀਆਂ ਉਹ ਸਾਹਮਣੇ ਆਈਆਂ ਕਿ ਉਹਨਾਂ ਦੀ ਸੈਰੇਮਨੀ ਦੇ ਵਿੱਚ ਉਹ ਸ਼ਾਮਲ ਹੋਏ ਸੀ, ਜੋ ਇੱਕ ਵਾਹ ਵਾਹੀ, ਜੋ ਇੱਕ ਪ੍ਰੇਜ਼ ਸਿੱਖਾਂ ਨੂੰ ਉੱਥੇ ਮਿਲੀ, ਜਾਂ ਉਹਨੂੰ ਘਟਾਉਣ ਦੇ ਮੱਦੇਨਜ਼ਰ।
ਬਿਲਕੁਲ, ਤੁਸੀਂ ਇਹ ਦੇਖੋ ਨਾ ਕਿ ਕੋਈ ਵੀ ਮੌਕਾ ਜਿਹੜਾ ਹੈ ਉਹਨਾਂ ਦੇ ਵੱਲੋਂ ਛੱਡਿਆ ਨਹੀਂ ਜਾਂਦਾ। ਹੁਣ ਇੱਥੇ ਇਸ ਨਿਊਜ਼ ਦਾ ਉਹਦੇ ਨਾਲ ਕੋਈ ਲਿੰਕ ਨਹੀਂ ਬਣਦਾ। ਪੀਟੀਆਈ ਨੇ ਨਿਊਜ਼ ਜਿਹੜੀ ਦੇ ਦਿੱਤੀ, ਉਹਨਾਂ ਨੇ ਚੱਕ ਕੇ ਉਸੇ ਤਰੀਕੇ ਦੇ ਨਾਲ ਹੂਬਹੂ ਛਾਪ ਦਿੱਤੀ। ਈਵਨ ਕਿ ਪੰਜਾਬੀ ਦੇ ਕੁਝ ਚੰਗੇ ਅਖਬਾਰ ਜਿਹੜੇ ਕਹੇ ਜਾਂਦੇ ਕਿ ਚੰਗੇ ਅਖਬਾਰ, ਉਹਨਾਂ ਨੇ ਵੀ ਇਸ ਨਿਊਜ਼ ਨੂੰ ਇਸੇ ਤਰੀਕੇ ਦੇ ਨਾਲ ਹੀ ਛਾਪ ਦਿੱਤਾ ਜੀ, ਜਿਹੜੀਆਂ ਜਥੇਬੰਦੀਆਂ ਹੈਗੀਆਂ ਉਹਨਾਂ ਨੇ ਵਿਰੋਧ ਕੀਤਾ ਹੈਗਾ।
ਜੀ
ਬਾਕੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਵੱਡੇ ਪੱਧਰ ਤੇ ਕਿਤੇ ਨਾ ਕਿਤੇ ਜੋ ਸਿੱਖਾਂ ਨੇ ਜਿਹੜੀਆਂ ਇੰਟਰਨੈਸ਼ਨਲ ਪੱਧਰ ਤੇ ਮੱਲਾਂ ਮਾਰੀਆਂ ਹੈਗੀਆਂ, ਉਹਨਾਂ ਨੂੰ ਢਾਹ ਲਾਉਣ ਦੇ ਲਈ ਤੇ ਉਹ ਕਰਦੇ ਹੀ ਹੈਗੇ, ਕੋਈ ਮੌਕਾ ਨਹੀਂ ਛੱਡਦੇ।
ਯਾ
ਦੂਜਾ ਜਿਹੜੀ ਉਹਨਾਂ ਦੀ ਲੋਕਲ ਆਪਾਂ ਕਹਿ ਸਕਦੇ ਹਾਂ ਕਿ ਜਿਹੜੀ ਲੋਕਲ ਉੱਥੋਂ ਦੀ ਜਨਤਾ ਹੈਗੀ ਹੈ, ਉਹਨੂੰ ਵੀ ਜਿਹੜਾ ਕਿਤੇ ਨਾ ਕਿਤੇ ਭਰਮਾਉਣ ਦੇ ਲਈ ਕਿ ਹਾਂਜੀ ਵੀ ਸਿੱਖਾਂ ਦੇ ਨਾਲ ਬਹੁਤ ਮਾੜਾ ਹੋਇਆ, ਜਾਂ ਭਾਰਤ ਦੇ ਪ੍ਰਧਾਨ ਮੰਤਰੀ ਨੇ ਫੋਨ ਤੇ ਗੱਲਬਾਤ ਜਿਹੜੀ ਕਰ ਲਈ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਹੈ ਕਿ ਬੜੀ ਸਿੱਖਾਂ ਤੇ ਛਾਪੇਮਾਰੀ ਹੋ ਰਹੀ ਹੈ।
ਕਰਤੇ ਹੈ। ਹੂੰ ਹੂੰ
ਫਿਰ ਤੁਹਾਨੂੰ ਯਾਦ ਹੋਵੇਗਾ ਕਿ ਕੈਨੇਡਾ ਜਿਹੜਾ ਮੰਦਿਰ ਵਾਲਾ ਇੰਸੀਡੈਂਟ ਹੋਇਆ ਸੀ, ਹੁਣ ਇੰਸੀਡੈਂਟ ਕੀ ਸੀ, ਉਹਨੂੰ ਕਿਵੇਂ ਪ੍ਰਮੋਟ ਕੀਤਾ ਗਿਆ, ਕਿਵੇਂ ਉਹਦਾ ਇੱਕ ਬਿਰਤਾਂਤ ਸਿਰਜਿਆ ਗਿਆ, ਕੋਈ ਇਸ ਤਰ੍ਹਾਂ ਦਾ ਆਪਾਂ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਦਾ ਨਹੀਂ ਸੀ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਪੋਰਟਰੇ ਕੀਤਾ ਗਿਆ, ਉਹੀ ਗੱਲ ਆ ਜਾਂਦੀ ਹੈ ਨਾ ਕਿ ਜੈਨੋਸਾਈਡਲ ਇੰਪਲਸ ਵਾਲੀ ਜਿਹੜੀ ਗੱਲ ਆ ਜਾਂਦੀ ਹੈ।
ਹੋਇਆ ਸੀ। ਹੂੰ ਤੇ ਉਹਨਾਂ ਬਣਾ ਕੇ ਦਿੱਤਾ ਗਿਆ। ਹੂੰ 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 ਸੋ ਇੱਥੇ ਇਹ ਗੱਲ ਵੇਖਣ ਨੂੰ ਮਿਲਦੀ ਹੈ, ਹਾਲਾਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਗੁਰੂ ਮਹਾਰਾਜ ਦੇ ਬੇਅਦਬੀਆਂ ਹੋਈਆਂ, ਸ਼ਾਇਦ ਉਹਦੇ ਤੇ ਇਹੋ ਜਿਹੇ ਪ੍ਰਤੀਕਰਮ ਜਿਹੜੇ ਆ ਜਾਂ ਉਹਦੇ ਤੇ ਕੋਈ ਚਿੰਤਾ ਜਿਹੜੀ ਹੈ ਭਾਰਤ ਦੇ ਵਿੱਚ ਬੈਠੇ ਹੀ ਜਿਹੜੇ ਹੈਗੇ ਆ ਜਿਹੜੇ ਲੋਕ ਹੈਗੇ ਉਹਨਾਂ ਨੇ ਨਹੀਂ ਜਤਾਈ, ਤੇ ਕੈਨੇਡਾ ਦੇ ਵਿੱਚ ਜਿਹੜਾ ਉਹ ਹਾਲਾਂਕਿ ਅਜਿਹਾ ਕੁਝ ਸੀ ਵੀ ਨਹੀਂ ਤੇ ਸ਼ਾਇਦ ਉਹਨਾਂ ਨੂੰ ਉਹ ਜ਼ਿਆਦਾ ਚਿੰਤਾ ਹੋਣ ਲੱਗ ਗਈ ਸੀ।
ਹੂੰ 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 ਮੀਡੀਆ ਜੀ, ਹੂੰ ਹੂੰ ਜੀ ਜਾਂ ਬਿਲਕੁਲ ਇਸ ਤਰ੍ਹਾਂ ਦੇ ਬਹੁਤ ਸਾਰੇ ਹੁੰਦੇ ਨੇ। ਬਾਕੀ ਜਿਹੜੀ ਆਪਾਂ ਕਹੀਏ ਕਿ ਜਿਹੜੇ ਬਹੁਤ ਸਾਰੀਆਂ ਕੈਨੇਡਾ ਦੀਆਂ, ਅਮਰੀਕਾ ਦੀਆਂ ਜਿਹੜੀਆਂ ਆਰਗੇਨਾਈਜੇਸ਼ਨ ਨੇ, ਜਿਸ ਦੇ ਵਿੱਚ ਸਿੱਖ ਅਮਰੀਕਨ ਲੀਗਲ ਡਿਫੈਂਸ ਜਾਂ ਸਿੱਖ ਯੂਥ ਅਲਾਇੰਸ ਜਾਂ ਹੋਰ ਵੀ ਜਿਹੜੇ ਗੁਰਦੁਆਰਾ ਸਾਹਿਬਾਨ ਦੀਆਂ ਜਿਹੜੀਆਂ ਕਮੇਟੀਆਂ ਨੇ, ਉਹਨਾਂ ਨਾਲ ਜਿਹੜੇ ਸਾਡੇ ਸਹਿਯੋਗੀਆਂ ਦੀ ਗੱਲਬਾਤ ਵੀ ਹੋਈ ਹੈ, ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਦੀ ਕੋਈ ਛਾਪੇਮਾਰੀ ਜਿਹੜੀ ਜਾਂ ਇਸ ਤਰ੍ਹਾਂ ਦੀ ਕੋਈ ਨਹੀਂ ਹੋਈ ਹੈਗੀ।
ਹੂੰ ਹੂੰ ਮੰਨੀ ਹੋਈ। ਹੂੰ
ਬਾਕੀ ਉਹ ਕਹਿੰਦੇ ਕਿ ਇਹ ਨਹੀਂ ਹੈਗਾ ਵੀ ਇੱਥੇ ਤਾਂ ਗੁਰਦੁਆਰਾ ਸਾਹਿਬ ਹੈ, ਇਹ ਗੁਰੂ ਦਾ ਘਰ ਹੈ, ਇੱਥੇ ਹੁਣ ਪਾਸਪੋਰਟ ਕਿਸੇ ਦਾ ਦੇਖ ਕੇ ਤਾਂ ਉਹਦੀ ਐਂਟਰੀ ਨਹੀਂ ਹੋਏਗੀ, ਕਿ ਇਦਾਂ ਦੇ ਮੇਰਾ ਖਿਆਲ ਕਿਤੇ ਵੀ ਨਹੀਂ ਹੁੰਦਾ ਹੋਣਾ।
ਹੂੰ ਹੋਏਗੀ। ਹੂੰ ਕਿਤੇ ਨਹੀਂ ਹੁੰਦਾ।
ਹੁਣ ਉੱਥੇ ਚਰਚਿਸ ਦੇ ਵਿੱਚ ਕਿਹੜਾ ਇਦਾਂ ਹੁੰਦਾ ਹੋਣਾ ਹੈ।
ਹੂੰ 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 ਹੂੰ
ਬਾਕੀ ਜਿਹੜੀ ਹੈ ਇੱਕ ਹਊਆ ਜਿਹਾ ਬਣਾ ਕੇ ਜਿਹੜਾ ਪੇਸ਼ ਕੀਤਾ ਜਾ ਰਿਹਾ ਹੈ, ਜਿਹੜੇ ਇਲੀਗਲ ਜਿਹੜੇ ਸਭ ਤੋਂ ਜ਼ਿਆਦਾ ਉੱਥੇ ਹੈਗੇ ਨੇ ਉਹ ਮੈਕਸੀਕਨਸ ਜਿਹੜੇ ਉੱਧਰ ਦੇ ਹੈਗੇ ਨੇ, ਕਿਉਂਕਿ ਉੱਥੋਂ ਦੇ ਇੱਕ ਵੱਡੀ ਗਿਣਤੀ ਦੇ ਵਿੱਚ ਉੱਥੇ ਵੀ ਆਪਾਂ ਕਹਿ ਸਕਦੇ ਹਾਂ ਕਿਤੇ ਨਾ ਕਿਤੇ ਥਰਡ ਵਰਲਡ ਵਾਲੇ ਹਾਲਾਤ ਹੈਗੇ ਨੇ, ਤੇ ਉਹ ਜਿਹੜੇ ਇੱਧਰ ਆਉਂਦੇ ਨੇ ਫਿਰ ਉਹ ਇਲੀਗਲ ਕੰਮ ਕਰਦੇ ਨੇ, ਉਹਨਾਂ ਨੂੰ ਜਿਹੜਾ ਹੈ ਉੱਧਰ ਭੇਜਦੇ ਨੇ।
ਹੂੰ ਜੀ
ਤੇ ਗੱਲ ਜਿਹੜੀ ਭਾਰਤ ਦੀ ਹੈ, ਭਾਰਤ ਤੇ ਬਕਾਇਦਾ ਇੱਥੇ ਉਹਨਾਂ ਨੇ ਕਿਹਾ ਕਿ ਜੇ ਕੋਈ ਹੈਗਾ ਤੇ ਅਸੀਂ ਇੰਨੇ ਲਵਾਂਗੇ ਉਹਨਾਂ ਦੀ, ਤੇ ਇਹ ਗੱਲਬਾਤ ਜਿਹੜੀ ਹੈ ਹੋ ਰਹੀ ਹੈ ਕਿ ਜੇ ਉਹਨਾਂ ਕੋਲ ਇੱਥੋਂ ਦੇ ਡਾਕੂਮੈਂਟੇਸ਼ਨ ਹੋਣਗੇ ਤੇ ਅਸੀਂ ਲਵਾਂਗੇ। ਜਿਹੜੇ ਪੰਜਾਬ ਵਾਲੇ ਨੇ ਉਹਨਾਂ ਦੀ ਕੋਈ ਗਿਣਤੀ ਬਹੁਤਾਤ ਯੂ ਐਸ ਦੇ ਵਿੱਚ ਇਸ ਤਰੀਕੇ ਦੀ ਗਿਣਤੀ ਨਹੀਂ ਹੈਗੀ।
ਨਹੀਂ ਹੈਗੀ।
ਤੇ ਦੂਜੇ ਬੰਨੇ ਜਿਹੜਾ ਸੀ ਇੱਕ ਜਿਹੜਾ ਬੱਚੇ ਪੈਦਾ ਹੋਣ ਦਾ ਸੀਗਾ ਕਿ ਜਦੋਂ ਕੋਈ ਬੇਬੀ ਬੋਰਨ ਹੁੰਦਾ ਹੈਗਾ ਹੈ ਉਹਨੂੰ ਸਿਟੀਜ਼ਨਸ਼ਿਪ ਮਿਲ ਜਾਂਦੀ ਸੀ, ਉਹ ਡੋਨਲਡ ਟਰੰਪ ਹੋਣਾ ਨੇ ਪਾਸੇ ਕੀਤਾ ਸੀ, ਪਰ ਉੱਤੇ ਵੀ ਜਿਹੜਾ ਹਾਲ ਦੀ ਘੜੀ ਕੋਰਟ ਨੇ ਜਿਹੜੀ ਹੈ ਉੱਤੇ ਰੋਕ ਜਿਹੜੀ ਹੈ ਉਹ ਲਗਾ ਦਿੱਤੀ ਹੈ ਕਿ ਇਹ ਹਿਊਮਨ ਰਾਈਟਸ ਦੇ ਐਂਗਲ ਤੋਂ ਇਹ ਚੀਜ਼ ਜਿਹੜੀ ਫਿੱਟ ਨਹੀਂ ਪੈਂਦੀ ਹੈਗੀ।
ਸਿਟੀਜ਼ਨਸ਼ਿਪ। ਹੂੰ ਉਹ ਸੁਪਰੀਮ ਕੋਰਟ ਨੇ ਹੂੰ ਲਗਾ ਦਿੱਤੀ ਨਹੀਂ ਬੈਠ।